ਸਤਿ ਸ੍ਰੀ ਅਕਾਲ ਜੀ, Punjab Updates ਦੇ ਇਸ ਖਾਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਅਤੇ ਅਜਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਦੁਆਰਾ ਹੜ੍ਹ ਪੀੜਤ ਪਰਿਵਾਰਾਂ ਨੂੰ ਦਵਾਈਆਂ ਅਤੇ ਹੋਰ ਜ਼ਰੂਰੀ ਸਮਾਨ ਵੰਡਿਆ ਗਿਆ। ਅਜਨਾਲਾ ਵਿੱਚ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਉਹਨਾਂ ਕਿਹਾ ਕਿ ਸਰਕਾਰ ਲਗਾਤਾਰ ਆਪਣੇ ਲੋਕਾਂ ਦੀ ਹਰ ਤਰ੍ਹਾਂ ਦੀ ਮਦਦ ਕਰ ਰਹੀ ਹੈ। ਇਸ ਤੋਂ ਪਹਿਲਾਂ ਹੜ੍ਹਾਂ ਦੀ ਸਥਿਤੀ ਦੇ ਮੱਦੇਨਜ਼ਰ ਸਿਹਤ ਮੰਤਰੀ ਦੁਆਰਾ ਮੈਡੀਕਲ ਕਾਲਜ ਅੰਮ੍ਰਿਤਸਰ ਦੇ ਸਹਿਯੋਗ ਨਾਲ 23 ਐਂਬੂਲੈਂਸਾਂ ਸਮੇਤ ਮੈਡੀਕਲ ਟੀਮਾਂ ਨੂੰ ਹਰੀ ਝੰਡੀ ਦੇ ਕੇ ਅਜਨਾਲਾ ਦੇ ਪ੍ਰਭਾਵਿਤ ਇਲਾਕਿਆਂ ਲਈ ਰਵਾਨਾ ਕੀਤਾ ਗਿਆ। dr balvir singh ਨੇ ਕਿਹਾ ਕਿ ਬਿਮਾਰੀਆਂ ਤੋਂ ਜਾਂਚ ਅਤੇ ਸਮੇਂ ਸਿਰ ਲੋਕਾਂ ਨੂੰ ਦਵਾਈਆਂ ਪਹੁੰਚਾਉਣ ਵਿੱਚ ਇਹ ਟੀਮਾਂ ਤੇ ਐਂਬੂਲੈਂਸਾਂ ਦਿਨ ਰਾਤ ਸੇਵਾਵਾਂ ਕਰਨਗੀਆਂ। ਉਹਨਾਂ ਕਿਹਾ ਕਿ ਸਨੇਕ ਬਾਈਟ ਅਤੇ ਡੌਗ ਬਾਈਟ ਹੋਣ ਤੇ ਹਸਪਤਾਲ ਤੱਕ ਤੁਰੰਤ ਪਹੁੰਚ ਕੀਤੀ ਜਾਵੇ ਤੇ ਉਡੀਕ ਨਾ ਕੀਤੀ ਜਾਵੇ।
ਦੇਖੋ, ਇਸ ਵਾਰੀ ਜਿਹੜੀ ਹੜ੍ਹਾਂ ਦੀ ਮੈਂ ਕਹੂੰਗਾ ਜਿਹੜੀ ਮਾਰ ਪਈ ਆ, ਬਹੁਤ ਜ਼ਿਆਦਾ ਪਈ ਆ ਪੰਜਾਬ ਦੇ ਵਿੱਚ, ਅਨਪ੍ਰੈਸੀਡੈਂਟਡ ਪਈ ਆ। ਲੇਕਿਨ ਜਿਹੜਾ ਲੋਕਾਂ ਦਾ ਰਿਸਪੌਂਸ ਹੈ ਔਰ ਜਿਸ ਤਰ੍ਹਾਂ ਸਰਕਾਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਮੁੱਖ ਮੰਤਰੀ ਤੋਂ ਲੈ ਕੇ ਸਾਰੇ ਮੰਤਰੀ, ਐਮਐਲਏ ਔਰ ਸਾਡੇ ਨਾਲ ਤੁਹਾਡੇ ਪਿੱਛੇ ਸਾਡੀਆਂ ਜਿਹੜੀਆਂ ਗਰਾਊਂਡ ਲੈਵਲ ਤੇ ਕੰਮ ਕਰਨ ਵਾਲੀਆਂ ਮੇਰੀਆਂ ਲਾਡਲੀਆਂ ਧੀਆਂ ਆਸ਼ਾ ਵਰਕਰ ਹੈ, ਆਸ਼ਾ ਵਰਕਰ ਤੋਂ ਲੈ ਕੇ ਸਿਹਤ ਮੰਤਰੀ ਤੱਕ ਸਾਰੇ ਅਸੀਂ ਫੀਲਡ ਦੇ ਵਿੱਚ ਹੈ। ਮੈਨੂੰ ਮੇਰੇ ਭਰਾ ਨੇ ਕਿਹਾ ਸੀ ਵੀ ਸਾਨੂੰ ਮੈਡੀਕਲ ਟੀਮਾਂ ਤੁਹਾਡਾ ਬਹੁਤ ਵਧੀਆ ਕੰਮ ਕਰ ਰਹੀਆਂ, ਬਟ ਲਗਾਤਾਰ ਇਹਨਾਂ ਤੇ ਸਟ੍ਰੈਸ ਹੈ ਬਹੁਤ, ਸਾਨੂੰ 16 ਐਂਬੂਲੈਂਸ ਚਾਹੀਦੀਆਂ ਤੇ ਮੈਂ 23 ਲੈ ਕੇ ਆਇਆ। ਸਾਡੀਆਂ ਜਿਹੜੀਆਂ ਸਰਕਾਰ ਦੀਆਂ 174 ਐਂਬੂਲੈਂਸ ਚੱਲਦੀਆਂ ਸੀ, ਦਿਨ ਰਾਤ ਚੱਲਦੀਆਂ ਸੀ, ਤੇ ਮੈਂ ਆਪਣਾ ਜਿਹੜਾ ਮੇਰਾ ਪੁਰਾਣਾ ਭਾਈਚਾਰਾ, Indian Medical Association, doctor, chemist association ਔਰ ਜਿੰਨੇ ਸਾਡੇ ਨਰਸਿੰਗ ਹੋਮ ਹੈ, ਨਰਸਿੰਗ ਕਾਲਜਸ ਹੈ, ਐਨਜੀਓ ਜਿਨ੍ਹਾਂ ਨੇ ਮੇਰੇ ਨਾਲ ਬਾਰਡਰ ਤੇ ਸੇਵਾ ਕੀਤੀ ਸੀ, ਉਹਨਾਂ ਨੂੰ ਮੈਂ ਆਵਾਜ਼ ਮਾਰੀ ਸੀ ਵੀ ਸਾਨੂੰ ਲੋੜ ਆ ਭਾਈ ਤੁਹਾਡੀ। ਉਹਨਾਂ ਨੇ 250 ਐਂਬੂਲੈਂਸ ਸਾਨੂੰ ਹੋਰ ਦੇਤੀਆਂ, ਜਿਹਦੇ ਵਿੱਚ ਦਵਾਈਆਂ ਸਾਰੀਆਂ ਦੇਤੀਆਂ ਉਹਨਾਂ ਨੇ ਸਾਨੂੰ, ਨਾਲ ਡਾਕਟਰ ਤੇ ਪੈਰਾਮੈਡਿਕ ਸਟਾਫ ਵੀ ਦੇ ਦਿੱਤਾ। ਤੇ ਲਗਾਤਾਰ ਸਾਡੀ ਸੇਵਾ ਹੈਗੀ ਆ, ਚਾਹੇ 10 ਦਿਨ ਹੋਵੇ, 15 ਦਿਨ ਹੋਵੇ, ਮਹੀਨਾ ਹੋਵੇ, ਰੱਬ ਕਰੇ ਜਦੋਂ ਤੱਕ ਸਾਨੂੰ ਹੜ੍ਹ ਖਤਮ ਹੋਣ ਤੋਂ ਬਾਅਦ ਵੀ ਸਾਡੀ ਸੇਵਾ ਜਾਰੀ ਰਹੇਗੀ। ਖਾਸ ਕਰਕੇ ਗੰਦੇ ਪਾਣੀ ਨਾਲ ਮੱਖੀਆਂ ਮੱਛਰਾਂ ਨਾਲ ਹੋਣ ਵਾਲੀਆਂ dengue, chikungunya, diarrhoea, cholera, hepatitis A ਵਰਗੀਆਂ ਬਿਮਾਰੀਆਂ ਦੀ ਰੋਕਥਾਮ ਲਈ ਵੀ, ਉਹਨਾਂ ਦੇ ਇਲਾਜ ਲਈ ਵੀ, ਸਨੇਕ ਬਾਈਟ ਵਾਸਤੇ, ਡੌਗ ਬਾਈਟ ਵਾਸਤੇ ਅਜਨਾਲੇ ਦੇ ਹਸਪਤਾਲ 'ਚ ਪੂਰਾ ਬੰਦੋਬਸਤ ਹੈ। ਕੋਈ ਘਬਰਾਉਣ ਦੀ ਲੋੜ ਨਹੀਂ ਹੈ, ਦੇਰੀ ਨਹੀਂ ਕਰਨੀ। ਰੱਬ ਨਾ ਕਰੇ ਸਨੇਕ ਬਾਈਟ ਹੋ ਜਾਏ, ਪਹਿਲੀ ਗੱਲ ਹੈ ਹੱਥ ਵਿੱਚ ਸੋਟੀ ਰੱਖੋ, ਰਾਤ ਨੂੰ ਇੱਕ ਟਾਰਚ ਰੱਖੋ, ਕਿਉਂਕਿ ਜਿਹੜੇ ਸੱਪ ਹੈ ਇਹ ਵੀ ਪਤਾ ਨਹੀਂ ਕਿੱਥੋਂ ਆਏ ਆ ਜੀ, ਜੰਮੂ ਤੋਂ ਆਏ ਆ, ਚੰਬੇ ਤੋਂ ਆਏ ਆ, ਰਾਵੀ ਚ ਰੁੜ ਕੇ ਆਏ ਆ। ਉਹ ਵੀ ਜਿਹੜੀ ਉੱਚੀ ਜਗ੍ਹਾ ਹੁੰਦੀ ਉਧਰ ਨੂੰ ਭੱਜਦੇ ਆ ਔਰ ਜਿੱਥੇ ਤੁਹਾਡੀ ਲੱਕੜ ਪਈ ਆ, ਪਾਥੀਆਂ ਪਈਆਂ, ਹੋਰ ਕੋਈ ਸਮਾਨ ਪਿਆ, ਉਹਦੇ ਵਿੱਚ ਛੁਪ ਕੇ ਬਹਿੰਦੇ ਆ ਔਰ ਵੇਲੇ ਕੁਵੇਲੇ ਡੰਡੇ ਨਾਲ ਖੜਕਾ ਕਰਕੇ ਫਿਰ ਚੱਕੋ ਉਹਨੂੰ। ਤੇ ਜੇ ਹੋ ਜਾਏ, ਰੱਬ ਨਾ ਕਰੇ ਬਾਈਟ ਹੋ ਜਾਏ, ਤਾਂ ਇੱਕ ਤਾਂ ਉਸ ਜਗ੍ਹਾ ਨੂੰ ਜਿਹੜਾ ਹੈਗਾ ਉਹਨੂੰ ਮੂੰਹ ਨਾਲ ਉਹਨੂੰ ਉਹਦੇ ਚੋਂ ਜ਼ਹਿਰ ਨਹੀਂ ਕੱਢਣੀ, ਨਹੀਂ ਤਾਂ ਦੂਜੇ ਬੰਦੇ ਤੇ ਵੀ ਅਸਰ ਹੋ ਜਾਂਦਾ। ਦੂਜੀ ਗੱਲ ਹੈ ਵੀ ਉਹਨੂੰ ਸਾਬਣ ਨਾਲ ਚੰਗੀ ਤਰ੍ਹਾਂ ਵਾਸ਼ ਕਰ ਦਿਓ, ਡੈਟੋਲ ਨਾਲ ਕਰ ਦਿਓ ਔਰ ਉਹਨੂੰ ਬਲੀਡਿੰਗ ਨੂੰ ਬੰਦ ਨਹੀਂ ਕਰਨਾ। ਉਸ ਪੋਰਸ਼ਨ ਨੂੰ ਜਿਵੇਂ ਲੱਤ ਤੇ ਲੜ ਗਿਆ, ਭੱਜਣਾ ਨਹੀਂ ਹੈ, ਉਹਦੇ ਨਾਲ ਜ਼ਹਿਰ ਫੈਲਦੀ ਹੈ। ਉਹਨੂੰ ਇਮੋਬਿਲਾਈਜ਼ ਕਰ ਦਿਓ, ਚੱਕ ਕੇ ਲੈ ਜਾਓ। ਬਾਂਹ ਆ ਤਾਂ ਉਹਨੂੰ ਹੱਥ ਨਾਲ ਇੱਥੇ ਰੱਖ ਲਓ ਉਹਨੂੰ ਜਾਂ ਬੰਨ੍ਹ ਲਓ ਤੇ ਇਮੀਡੀਏਟਲੀ ਹਸਪਤਾਲ 'ਚ ਆ ਜਾਓ। ਸਾਡੇ ਕੋਲੇ ਪੂਰਾ ਬੰਦੋਬਸਤ ਹੈ, ਐਂਟੀ ਸਨੇਕ ਵੈਨਮ ਸੀਰਮ ਵੀ ਹੈ ਸਾਡੇ ਕੋਲੇ ਔਰ ਸਾਡੇ ਕੋਲੇ ਡੌਗ ਬਾਈਟ ਵਾਸਤੇ ਸਾਡੇ ਕੋਲੇ ਮੋਨੋਕਲੋਨਲ ਐਂਟੀਬਾਡੀਜ਼ ਵੀ ਆ। ਅਸੀਂ ਰੇਬੀਜ਼ ਨਹੀਂ ਹੋਣ ਦਿਆਂਗੇ, ਸਨੇਕ ਬਾਈਟ ਨਾਲ ਡੈਥ ਨਹੀਂ ਹੋਣ ਦਿਆਂਗੇ, ਬਟ ਉਸ ਤੋਂ ਬਚੋ। ਇਸੇ ਤਰ੍ਹਾਂ ਮੱਖੀਆਂ ਮੱਛਰਾਂ ਦਾ ਵੀ ਧਿਆਨ ਰੱਖੋ।
ਪਾਰਟੀ ਦੇ ਬਹੁਤ ਹੀ ਸੀਨੀਅਰ ਲੀਡਰ ਸਾਡੇ ਮਾਨਯੋਗ ਹੈਲਥ ਮਿਨਿਸਟਰ ਪੰਜਾਬ dr balvir singh ਜੀ ਨਾਲ ਸਾਡੇ ਭੈਣ ਜੀ, ਉਹਨਾਂ ਦੇ ਪਤਨੀ ਜੀ ਆਏ ਆ। ਇਸ ਔਖੀ ਘੜੀ ਦੇ ਵਿੱਚ ਉਹ ਅਜਨਾਲੇ ਪਹੁੰਚੇ ਆ। ਉਹਨਾਂ ਨੂੰ ਮੈਂ ਜੀ ਆਇਆਂ ਕਹਿੰਦਾ। ਉਹਨਾਂ ਦੀਆਂ ਪਹਿਲਾਂ ਹੀ ਬਹੁਤ ਟੀਮਾਂ ਲੱਗੀਆਂ ਪਿੰਡਾਂ ਦੇ ਵਿੱਚ ਔਰ ਮੈਂ ਡਾਕਟਰ ਸਾਹਿਬ ਨੂੰ ਕਿਹਾ ਕਿ 16 ਐਂਬੂਲੈਂਸ ਜਿਹੜੀ ਹੈ ਸਾਨੂੰ ਘੱਟੋ ਘੱਟ ਦਿਓ ਔਰ ਮੈਂ ਇਹਨਾਂ ਦਾ ਧੰਨਵਾਦੀ ਹਾਂ ਕਿ ਇਹ 23 ਲੈ ਕੇ ਆਏ ਆ।
20 ਡਾਕਟਰ ਵੀ ਆ ਗਏ ਜੀ, 40 ਹੋਰ ਆ ਰਹੇ ਆ।
ਹਾਂ, 20 ਲੱਖ ਰੁਪਈਆ ਵੀ ਦਿੱਤਾ, 40 ਹੋਰ ਆ ਰਿਹਾ।
ਬਾਕੀ ਅੱਜ ਜਿਹੜੇ ਮੈਡੀਕਲ ਟੀਮਾਂ ਦੇ ਲੱਗੇ ਉਹ ਪੱਕੇ ਇੱਥੇ ਰਹਿਣਗੇ ਜੀ।
ਮੈਂ ਪੱਕੀਆਂ ਇਹ ਐਂਬੂਲੈਂਸ ਜਿਹੜੀਆਂ ਜਿੰਨਾ ਚਿਰ ਤੱਕ ਸਾਜ਼ਗਾਰ ਨਹੀਂ ਹੁੰਦਾ ਪੂਰਾ ਹਾਲਾਤ ਜਿਹੜੇ, ਓਨਾ ਚਿਰ ਤੱਕ ਇਹ ਸਾਰੇ ਇੱਥੇ ਰਹਿਣਗੇ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਸਾਡੀਆਂ ਭੈਣਾਂ ਆਸ਼ਾ ਵਰਕਰ ਜਿਹੜੀਆਂ ਉਹ ਪਿਛਲੇ ਕਈ ਦਿਨਾਂ ਤੋਂ ਡਟੀਆਂ, ਅੱਜ ਵੀ ਡਾਕਟਰ ਸਾਹਿਬ ਦੇ ਨਾਲ ਜਾਣਗੀਆਂ ਅੱਗੇ। ਸੋ ਮੈਂ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ dr balbir singh ਜੀ ਦਾ ਬਹੁਤ ਧੰਨਵਾਦ ਕਰਦਾ। ਇਹ ਟੀਮਾਂ ਤੋਂ ਬਿਨਾਂ ਅਸੀਂ ਕੋਈ ਵੀ ਮੈਡੀਕਲ ਸਹਾਇਤਾ ਜਿਹੜੀ ਆ ਲੋਕਾਂ ਨੂੰ ਨਹੀਂ ਦੇ ਪਾਵਾਂਗੇ। ਸੋ ਮੈਂ ਡਾਕਟਰ ਸਾਹਿਬ ਦੇ ਨਾਲੇ ਆਏ ਆ, ਇਹਨਾਂ ਦਾ ਬਹੁਤ ਧੰਨਵਾਦ ਕਰਦਾ।
ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਵਿੱਚ ਇੰਨਾ ਹੀ। ਤੁਸੀਂ ਬਣੇ ਰਹੋ Chardikla Time TV ਦੇ ਨਾਲ। ਧੰਨਵਾਦ।